ਆਹ ਦੇਖ ਲਓ ਬਾਈ ਜੀ, ਮੌਤ ਨੂੰ ਮਖੌਲਾਂ ਕਰਦਾ ਤੁਰਿਆ ਆਉਂਦਾ ਬੰਦਾ। ਬਾਹਰ ਦੀ ਵੀਡੀਓ ਆ, ਦੇਖ ਲਓ। ਆ ਲੈ ਲੈ, ਕਰਤਾ ਕੰਮ, ਕਰਤਾ ਉਹੀ ਕੰਮ। ਲਓ ਬਾਈ ਜੀ, ਵੀਡੀਓ ਦੇਖ ਲਓ, ਟ੍ਰੇਨ ਦੀ ਜਿਹੜੀ ਲਾਈਨ ਹੈ, ਲਾਈਨ ਦੇ ਉੱਤੇ ਖੜਾਤੀ ਲਿਆ ਕੇ ਬਾਈ ਨੇ ਕੰਬਾਈਨ। ਪਤਾ ਨਹੀਂ ਪਤੰਦਰ ਨੂੰ ਇੰਨੀ ਕੀ ਕਾਹਲੀ ਸੀਗੀ, ਕੰਬਾਈਨ ਜਿਹੜੀ ਹੈ ਲਾਈਨ ਦੇ ਉੱਤੇ ਲਿਆ ਕੇ ਜਮਾ ਖੜੀ ਕਰਤੀ, ਨਾਲੇ ਫਾਟਕ ਲੱਗ ਗਿਆ। ਪਤਾ ਨਹੀਂ ਇਹਨੂੰ ਕੀ ਕਾਹਲੀ ਸੀ। ਹੁਣ ਆਹ ਦੇਖ ਲਓ ਤੁਸੀਂ, ਐਡਜਸਟ ਕਰਦਾ ਫਿਰਦਾ ਕੰਬਾਈਨ ਨੂੰ ਵੀ ਕਿਵੇਂ ਨਾ ਕਿਵੇਂ ਕਰਕੇ ਇਹਦਾ ਬਚਾਅ ਹੋ ਜੇ। ਹੁਣ ਆਹ ਦੇਖ ਲਓ, ਹੁਣ ਪਿੱਛੇ ਵੀ ਫਾਟਕ ਲੱਗ ਗਿਆ, ਅੱਗੇ ਵੀ ਫਾਟਕ ਲੱਗ ਗਿਆ। ਹੁਣ ਰੇਲ ਦਾ ਆਉਣ ਦਾ ਟਾਈਮ ਹੋ ਗਿਆ, ਟ੍ਰੇਨ ਨੇ ਆਉਣਾ ਤੇ ਹੁਣ ਉੱਥੇ ਪਤੰਦਰ ਐਡਜਸਟਮੈਂਟ ਕਰਦਾ ਫਿਰਦਾ ਹੈ। ਪਤਾ ਨਹੀਂ ਬਾਈ ਜੀ ਲੋਕਾਂ ਨੂੰ ਕੀ ਫਿੜਕ ਵੱਜੀ ਹੈ, ਪਤਾ ਨਹੀਂ ਇੰਨੀ ਕਾਹਦੀ ਕਾਹਲੀ ਹੁੰਦੀ ਹੈ। ਚਲੋ ਕਹਿੰਦੇ ਹੁੰਦੇ, ਕਹਿੰਦੇ ਕਾਹਲੀ ਅੱਗੇ ਟੋਏ, ਪਰ ਆਪਾਂ ਥੋੜਾ ਦੇਰ ਨਾਲ ਵਗ ਜਾਂਗੇ, ਦੇਰ ਨਾਲ ਕਿਤੇ ਪਹੁੰਚ ਜਾਂਗੇ। ਆਪਣੀ ਜਾਨ ਪਹਿਲਾਂ ਸੁਰੱਖਿਅਤ ਹੋਣੀ ਚਾਹੀਦੀ ਹੈ। ਤਾਂ ਵੀਡੀਓ ਬਾਈ ਜੀ ਲੰਮੀ ਜਾਊਗੀ, ਇਸ ਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਕਿ ਜਾਣਕਾਰੀ ਹਰ ਇੱਕ ਵਿਅਕਤੀ ਤੱਕ ਪਹੁੰਚ ਜੇ। ਆਹ ਦੇਖ ਲਓ ਬਾਈ, ਹੁਣ ਐਡਜਸਟਮੈਂਟ ਕਰਦਾ ਫਿਰਦਾ ਹੈ ਵੀ ਕਿਵੇਂ ਨਾ ਕਿਵੇਂ ਕਰਕੇ ਕੰਬਾਈਨ ਦੀ, ਜਿਹੜਾ ਕੰਬਾਈਨ ਦਾ ਨੁਕਸਾਨ ਨਾ ਹੋ ਜਾਏ ਕੋਈ, ਬਚ ਰਹੇ ਕਿਰਪਾਨ। ਪਤਾ ਨਹੀਂ ਪਹਿਲਾਂ ਇੰਨੀ ਕੀ ਕਾਹਲੀ ਸੀ। ਹੁਣ ਆਪਾਂ ਨੂੰ ਵੀ ਪਤਾ ਬਾਈ ਜੀ, ਇਹਦੇ ਸਿਗਨਲ ਹੁੰਦੇ ਨੇ, ਪਹਿਲਾਂ ਖੱਟੀ ਲਾਈਨ ਹੁੰਦੀ ਹੈ, ਫੇਰ ਕਿਤੇ ਜਾ ਕੇ ਲਾਲ ਲਾਈਨ ਹੁੰਦੀ ਹੈਗੀ। ਸਿਗਨਲ ਪਿੱਛੋਂ ਹੀ ਆਉਣ ਲੱਗ ਜਾਂਦੇ ਨੇ ਟ੍ਰੇਨ ਦੇ ਵੀ ਫਾਟਕ ਲੱਗਣਾ, ਟ੍ਰੇਨ ਆਉਣ ਵਾਲੀ ਹੈ। ਪਤਾ ਨਹੀਂ ਕੀ ਫਿੜਕ ਵੱਜੀ ਸੀ। ਹਾਲੇ ਤਾਂ ਬਾਈ ਜੀ ਗੱਲ ਇੱਥੇ ਨਹੀਂ ਖਤਮ ਹੁੰਦੀ, ਅੱਗੇ ਬਹੁਤ ਕੁਛ ਆ। ਆਹ ਲਓ, ਟ੍ਰੇਨ ਆ ਗਈ। ਬਾਕੀ ਚਲੋ ਇਹਨੇ ਤਾਂ ਐਡਜਸਟਮੈਂਟ ਇੱਕ ਵਾਰੀ ਕਰ ਲਈ, ਪਰ ਟ੍ਰੇਨ ਵੀ ਲੰਘ ਗਈ। ਹੁਣ ਐ ਨਹੀਂ ਪਤਾ ਬਾਈ ਜੀ ਇਹਨੂੰ ਭੈੜੀ ਬਹੁਤ ਹੋਊਗੀ, ਕਿਉਂਕਿ ਰੇਲਵੇ ਦੇ ਕਾਨੂੰਨ ਜਿਹੜੇ ਨੇ ਬਹੁਤ ਸਖਤ ਨੇ। ਹੁਣ ਜਿਹੜੀਆਂ ਰੇਲਵੇ ਦੀਆਂ ਧਾਰਾਂ ਨੇ ਉਹ ਵੀ ਬਹੁਤ ਸਖਤ ਨੇ। ਹੁਣ ਇਹ ਤੇ ਜਿੰਨੀ ਇਹ ਤੇ ਕਾਰਵਾਈ ਹੋਣੀ ਹੈ ਨਾ, ਤਾਂ ਇੱਕ ਵਾਰੀ ਤਾਂ ਇਹ ਬੰਦੇ ਦੇ ਕੰਨੀ ਹੱਥ ਲਵਾ ਦੇਣਗੇ ਰੇਲਵੇ ਵਾਲੇ। ਫੌਰਨ ਦੀ ਬਾਈ ਜੀ ਵੀਡੀਓ ਹੈ, ਰੇਲਵੇ ਵਾਲੇ ਇੱਕ ਵਾਰੀ ਤਾਂ ਇਹ ਕੰਨੀ ਹੱਥ ਲਵਾ ਦੇਣਗੇ। ਇਹ ਤਾਂ ਸੋਚੂ ਵਿਚਾਰਾ ਵੀ ਰੱਬਾ, ਐਦੂ ਨਾਲ ਤਾਂ ਆਪਾਂ ਕੰਬਾਈਨ ਜਿਹੜੀ ਹੈ ਨਾ ਹੀ ਲੈਂਦੇ, ਕਿਉਂਕਿ ਹਲੇ ਬਾਈ ਜੀ ਇੱਕ ਆਹ ਹੋਰ ਦੇਖ ਲਓ, ਆਹ ਹੋਰ ਵੀਡੀਓ ਦੇਖ ਲਓ, ਇੱਥੇ ਵੀ ਬਾਈ ਜੀ ਉਹੀ ਗੱਲ ਹੋਣ ਵਾਲੀ ਹੈ। ਆਹ ਦੇਖ ਲਓ, ਆਹ ਦੇਖ ਲਓ, ਆਹ ਕਾਰ ਵਾਲਾ, ਕਾਰ ਵਾਲਾ। ਹਾਲ ਤਾਂ ਕੁਝ ਵੀ ਨਹੀਂ, ਆਪਾਂ ਕਹਿੰਦੇ ਨਾ, ਕਹਿੰਦੇ ਵੀ ਕਾਹਲੀ ਕਰਨ, ਕਾਹਲੀ ਨਾ ਕਰਿਆ ਕਰੋ। ਆ ਬਾਈ ਜੀ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਵੀ ਕਿਵੇਂ ਬੰਦੇ ਨੇ ਕਾਹਲੀ ਜਿਹੜੀ ਉਹ ਕੀਤੀ ਹੈ। ਤੇ ਆਹ ਦੇਖ ਲਓ, ਹੁਣ ਉਤਰ ਕੇ ਇੱਕ ਵਾਰੀ ਰੋਕ ਕੇ ਤੇ ਉਤਰ ਕੇ ਉਦੋਂ ਬਾਅਦ ਦੇਖਣ ਗਿਆ ਵੀ ਹਲੇ ਫਾਟਕ ਲੱਗਿਆ ਪਿਆ, ਫਾਟਕ ਮੂਹਰੇ ਲੱਗਿਆ ਪਿਆ, ਹਲੇ ਦੇਖਣ ਗਏ ਵੀ ਕੰਬਾਈਨ ਆਉਂਦੀ ਤਾਂ ਨਹੀਂ। ਹੁਣ ਤੁਸੀਂ ਦੇਖੋਗੇ ਵੀ ਵੱਡਾ ਹਾਦਸਾ ਹੋਊਗਾ ਬਾਈ ਜੀ ਇਹਦੇ ਨਾਲ ਅੱਗੇ ਜਾ ਕੇ। ਆਹ ਹੁਣ ਤੁਸੀਂ ਦੇਖੀ ਜਾਇਓ, ਸੀਸੀਟੀਵੀ ਕੈਮਰੇ ਦੀ ਫੁਟੇਜ ਹੈ। ਆਹ ਦੇਖ ਲਓ, ਹੁਣ ਕੱਢਣ ਲੱਗ ਗਿਆ। ਲੈ ਲੈ, ਹੁਣ ਇਹ ਸਾਈਡ ਤੋਂ ਕੱਢੂਗਾ ਇਹ। ਹੁਣ ਫਾਟਕ ਲੱਗਣ ਤੋਂ ਬਾਅਦ ਸਾਈਡ ਤੋਂ ਕਾਰ ਕੱਢ ਰਿਹਾ ਤੇ ਵੱਡਾ ਹਾਦਸਾ ਹੋਊ ਇਹ। ਆਹ ਲੈ, ਆਹ ਲੈ, ਇਹ ਆਹ ਕਰਤਾ ਕੰਮ, ਆਹ ਕਰਤਾ ਕੰਮ। ਆਹ ਦੇਖੋ ਬਾਈ ਜੀ, ਉਹ ਗੱਡੀ ਜਿਹੜੀ ਹੈ ਸਾਰੀ ਗੱਡੀ ਫੁੱਟਤੀ, ਸਾਰੀ ਗੱਡੀ ਫੁੱਟ ਗਈ ਅੱਗੋਂ। ਹੁਣ ਦੇਖਦਾ ਫਿਰਦਾ, ਆਸੇ-ਪਾਸੇ ਦੇਖਦਾ ਵੀ ਨੁਕਸਾਨ ਕਿੰਨਾ ਕੁ ਹੋ ਗਿਆ। ਚਲੋ ਨੁਕਸਾਨ ਤਾਂ ਬਾਈ ਜੀ ਇਹ- ਇਹਦੀ ਜਾਨ ਬਚ ਰਹੀ, ਪਰ ਰੇਲਵੇ ਵਾਲੇ ਹੁਣ ਤੁਸੀਂ ਅੱਗੇ ਦੇਖੋਗੇ ਕਿ ਰੇਲਵੇ ਵਾਲੇ ਇਸ ਨੂੰ ਕਿਵੇਂ ਘੜੀਸਣਗੇ। ਇਹ ਵੀ ਬੰਦਾ ਉਹੀ ਗੱਲ ਉਹਦੇ ਵਾਲੀ ਆਖੂਗਾ, ਸੇਮ ਕਿਰਪਾਨ ਵਾਲੇ ਵਾਲੀ, ਵੀ ਰੱਬਾ ਇਹਦੇ ਨਾਲ ਤਾਂ ਨਾ ਹੀ ਲੈ ਕੇ ਆਉਂਦੇ ਗੱਡੀ, ਨਾ ਹੀ ਆਪਾਂ ਰੋਡ ਤੇ ਨਿਕਲਦੇ। ਆਹ ਦੇਖ ਲਓ, ਉਹ ਆ ਗਏ ਰੇਲਵੇ ਦੇ ਕਰਮਚਾਰੀ ਇਹਦੇ ਕੋਲ।